ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸ਼ਹਿਰ ਸਰਹਿੰਦ ਦੇ ਵਿੱਚ ਤੁਹਾਨੂੰ ਅਸੀਂ ਬਹੁਤ ਹੀ ਖੂਬਸੂਰਤ ਥਾਵਾਂ ਦਿਖਾਉਂਦੇ ਹਾਂ ਔਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਸੋ ਇਸੇ ਤਰੀਕੇ ਦੇ ਨਾਲ ਅੱਜ ਅਸੀਂ ਆਏ ਸੀਗੇ ਸ਼ਹਿਰ ਸਰਹਿੰਦ ਦੇ ਵਿੱਚ ਮਾਤਾ Shri Chakreshwari Devi Jain ਮੰਦਿਰ ਹੈ ਜੀ। ਔਰ ਜੇ ਗੱਲ ਕੀਤੀ ਜਾਵੇ, ਇਹਦਾ ਰਸਤਾ ਤੁਹਾਨੂੰ ਦੱਸ ਦਿੰਦੇ ਹਾਂ। ਸਭ ਨਾਲੋਂ ਪਹਿਲਾਂ ਤਾਂ ਗੱਲ ਕੀਤੀ ਜਾਵੇ ਰਸਤੇ ਦੀ, ਤਾਂ ਇਹ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਜਦੋਂ ਆਪਾਂ ਚੰਡੀਗੜ੍ਹ ਰੋਡ ਤੇ ਆਉਂਦੇ ਹਾਂ ਤਾਂ ਲੈਫਟ ਹੈਂਡ ਬਿਲਕੁਲ ਅੱਧਾ ਕੁ ਕਿਲੋਮੀਟਰ ਆਉਣਾ ਤਾਂ ਖੱਬੇ ਹੱਥ ਨੂੰ ਜੈਨ ਮੰਦਿਰ ਦਾ ਇਹ ਰਸਤਾ ਪੈਂਦਾ। ਸੋ ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਮਾਤਾ Shri Chakreshwari Devi Jain ਮੰਦਿਰ ਦੇ ਦਰਸ਼ਨ ਕਰਵਾਉਂਦੇ ਹਾਂ। ਸੋ ਦੋਸਤੋ, ਆਓ ਚੱਲੀਏ।
इसमें पूरा दिया हुआ है।
ਹਾਂਜੀ ਦੋਸਤੋ, ਅਸੀਂ ਤਾਂ ਪਹਿਲੀ ਵਾਰ ਇੱਥੇ ਅੱਜ ਮਾਤਾ Shri Chakreshwari ਦੇਵੀ ਮੰਦਿਰ ਦੇ, ਜੈਨ ਮੰਦਿਰ ਦੇ ਨਾਂ ਨਾਲ ਜਾਣਿਆ ਜਾਂਦਾ, ਤੇ ਇੱਥੇ ਦਰਸ਼ਨ ਕਰਨ ਆਏ ਸੀਗੇ। ਔਰ ਦੋਸਤੋ, ਇੱਕ ਸਾਨੂੰ ਪੰਡਿਤ ਜੀ ਤੋਂ ਇੱਥੇ ਗੱਲ ਪਤਾ ਲੱਗੀ ਹੈ, ਕਹਿੰਦੇ 1000 ਸਾਲ ਪੁਰਾਣਾ ਕੁੰਡ ਕਹਿ ਰਹੇ ਸੀਗੇ।
ਖੂਹ।
ਮਤਲਬ ਆਪਾਂ ਖੂਹ ਕਹਿ ਦਿੰਦੇ ਆ, ਮਤਲਬ ਕੁੰਡ, ਉਹਨਾਂ ਦੇ ਹਿਸਾਬ ਨਾਲ ਕੁੰਡ ਹੈ ਨਾ, ਤੇ ਉਹ ਤੁਹਾਨੂੰ ਦਿਖਾਉਂਦੇ ਆ। ਸੋ ਆਪਾਂ ਚੱਲਦੇ ਆ ਅੱਗੇ ਦੋਸਤੋ, ਆ ਜਾਓ। ਮੈਨੂੰ ਲੱਗਦਾ ਸ਼ਾਇਦ ਉੱਧਰ ਆ, ਉੱਧਰ ਕਹਿ ਰਹੇ ਨੇ। ਦੋਸਤੋ, ਮੈਂ ਇਸ ਕੁੰਡ ਦੀ ਗੱਲ ਕਰ ਰਿਹਾ ਸੀਗਾ ਵੀ 1000 ਸਾਲ ਪੁਰਾਣਾ, ਔਰ ਇੱਥੇ ਹਲੇ ਵੀ ਕਹਿੰਦੇ ਆ ਕਿ ਜਲ ਹੈਗਾ, ਔਰ ਜਿਹੜਾ ਇਹ ਜਲ ਆ ਉਸ ਨੂੰ ਪੀ ਕੇ ਬਹੁਤ ਸਾਰੀਆਂ ਕਹਿੰਦੇ ਬਿਮਾਰੀਆਂ ਵੀ ਦੂਰ ਹੁੰਦੀਆਂ ਨੇ, ਔਰ ਹਜੇ ਵੀ ਇੱਥੇ ਪਾਣੀ ਮੌਜੂਦ ਆ। ਔਰ ਪੰਡਿਤ ਜੀ, ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਰੱਸੀ ਹੈ ਕਾਫੀ ਲੰਬੀ, ਔਰ ਇਸ ਦੇ ਵਿੱਚ ਇੱਕ ਗਲਾਸ ਆ, ਉਸ ਨੂੰ ਇਸ ਪਾਈਪ ਰਾਹੀਂ ਕਾਫੀ ਨੀਚੇ ਜਾਂਦਾ ਤੇ ਇਸ ਦੇ ਵਿੱਚੋਂ ਹੁਣ ਜਲ ਨਿਕਲ ਕੇ ਆਊਗਾ।
ਆਹ ਦੇਖੋ, ਇਹ ਹੈ ਜੀ, ਦੇਖੋ ਤੁਸੀਂ ਦੇਖੋ ਵੀ ਜਲ ਨਿਕਲ ਕੇ ਆਇਆ। ਪੰਡਿਤ ਜੀ, ਇਸ ਕੁੰਡ ਦੀ ਗਹਿਰਾਈ ਕਿੰਨੀ ਹੋਊਗੀ ਜੀ?
लगभग 80 से 90 फीट।
ਅੱਛਾ ਜੀ, ਤੇ ਇਹ ਮਤਲਬ ਜਿਸ ਤਰ੍ਹਾਂ ਅਸੀਂ ਦੱਸਿਆ ਕਿ 1000 ਸਾਲ ਪੁਰਾਣਾ ਹੀ ਹੈ ਜੀ?
हाँ जी,
ਇਹ ਮਤਲਬ ਕਿ ਉਸ ਸਮੇਂ ਤੁਸੀਂ ਦੱਸ ਰਹੇ ਸੀਗੇ ਥੋੜ੍ਹੇ ਪਿੱਛੇ ਵੀ ਕਿਹੜੇ ਸਮੇਂ ਦੇ ਦੌਰਾਨ ਸੀਗਾ ਮਤਲਬ?
पृथ्वीराज चौहान जी के ज़माने का है।
ਪ੍ਰਿਥਵੀ ਰਾਜ ਚੌਹਾਨ
चौहान जी के ज़माने का ये बना हुआ, मतलब उस ज़माने से।
ਨਹੀਂ, ਮਤਲਬ ਹਿਸਟਰੀ ਕੀ ਹੈ ਸਰ ਇਹਦੀ, ਮਤਲਬ ਖੂਹ ਦੀ ਕੋਈ, ਮਤਲਬ ਇੱਥੇ ਕੋਈ, ਮਤਲਬ ਜਿਸ ਤਰ੍ਹਾਂ ਕਿ ਕੋਈ ਕਿਵੇਂ ਪਾਣੀ ਕਿਵੇਂ ਆਇਆ ਵੀ, ਮਤਲਬ ਪਹਿਲਾਂ ਹੀ ਪਾਣੀ ਸੀ ਕਿ ਮਤਲਬ ਕੋਈ ਮਤਲਬ ਸ਼ਕਤੀ ਦੇ ਨਾਲ ਕੋਈ?
ये जो माता जी का मंदिर है, हम लोग को पक्षाल के लिए, माता जी का स्नान करने के लिए पानी की जरूरत होता है। आज से 1000 साल पहले यहाँ पे पूरा घोर जंगल था, पानी का कोई साधन नहीं था। फिर संग में से किसी बच्चे ने, छोटे बच्चे ने माता रानी को प्रार्थना किया कि माता रानी, इतने घने जंगल में आपके पक्षाल कैसे करूँ, यानी आपको कैसे नहलाऊँ। फिर माता रानी ने ऊपर से आकाशवाणी हुई, माता रानी ने बताया कि यहाँ से थोड़ा दूर जाओ, वहाँ पे मीठे पानी का झरना निकलेगा और ये पानी सुख दुख में सब चीज़ में काम में आएगा। तो वो लोग थोड़ा देर, तब से बच्चे के पैर के नीचे से ये पानी निकला। तो उस टाइम से ये पानी चलते आ रहा है। किसी के शरीर के अंदर कोई बीमारी होता है, कैंसर वगैरह, तो उसको पिला देते हैं, तो वो कैंसर के मतलब जो भी बीमारी होते हैं वो दूर हो जाते हैं। किसी के स्किन में प्रॉब्लम है, लगाते हैं, ठीक हो जाते हैं। घर के अंदर छांटा वगैरह, कोई अशांति वगैरह होता है, झगड़ा वगैरह, वो सब दूर होते जाते हैं। अगर घर में छांटा मार दिया तो बस ये चमत्कारी पानी है, गंगा जल की तरह पवित्र जल है। जितने भी लोग आते हैं ये पानी लेके
ਲੈ ਕੇ ਜਾਂਦੇ ਆ ਵੀ ਮੈਂ ਲੈ ਕੇ ਜਾ ਸਕਦੇ ਆ, ਕੋਈ ਆਪਣਾ ਬੋਤਲ ਦੇ ਵਿੱਚੋਂ ਪਵਾ ਕੇ ਲੈ ਕੇ ਜਾ ਅੱਛਾ, ਬੋਤਲ ਹੈਗੀ ਹੈ ਇੱਥੇ।
बोतल है, अपने पास बोतल।
ਤੇ ਇਹ ਦਿਖਾ ਰਹੇ ਨੇ ਪੰਡਿਤ ਜੀ ਕਿ ਤੁਸੀਂ ਆਪਣੀ ਬੋਤਲਾਂ ਦੇ ਵਿੱਚੋਂ ਵੀ ਦੋਸਤੋ ਲੈ ਕੇ ਜਾ ਸਕਦੇ ਹੋ। ਔਰ ਇਹ ਪੰਡਿਤ ਜੀ ਆਪਣਾ ਜਲ ਆ ਜਿਹੜਾ ਇਹ ਬੋਤਲਾਂ 'ਚ ਤੁਹਾਨੂੰ ਭਰ ਕੇ ਦੇ ਦੇਣਗੇ। ਨਹੀਂ ਕੋਈ ਪੰਡਿਤ ਜੀ, ਜੇ ਕੋਈ ਆਪਣੀ ਵੀ ਬੋਤਲ ਲਿਆਵੇ ਘਰੋਂ, ਉਹ ਵੀ ਹੈ ਨਾ?
नहीं, अपने बोतल ला सकते हैं, लेकिन अपने बोतल में नहीं देते। कारण क्या है कि बोतल को कोई क्या है, मतलब जूठा करके पीता है तो बोतल का दूध लगता है, इसलिए पानी नहीं देते। अपने पास बोतल है, इसलिए बोतल में भर के उनको दे देते हैं।
ਹਾਂ, ਤੁਸੀਂ ਦੋਸਤੋ ਦੇਖ ਸਕਦੇ ਹੋ ਕਿ ਪੰਡਿਤ ਜੀ ਇਸ ਨੌਜਵਾਨ ਨੂੰ ਜਲ ਭਰ ਕੇ ਦੇ ਰਹੇ ਆ, ਕਿਉਂਕਿ ਇਹਨਾਂ ਦੀ ਆਪਣੀ ਹੀ ਇੱਥੇ ਬੋਤਲਾਂ ਹੁੰਦੀਆਂ, ਤਾਂ ਉਹਨਾਂ ਬੋਤਲਾਂ ਦੇ ਵਿੱਚ ਇਹ ਪਾ ਦਿੰਦੇ ਆ। ਤੇ ਤੁਸੀਂ ਵੀ ਦੋਸਤੋ ਇੱਥੋਂ ਜਲ ਲੈ ਸਕਦੇ ਹੋ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, ਜਿਸ ਤਰ੍ਹਾਂ ਕਿ ਪੰਡਿਤ ਜੀ ਨੇ ਦੱਸਿਆ ਕਿ ਗੱਲਬਾਤ ਸਾਰੀ ਕਿ ਇਹ ਖੂਹ 1000 ਸਾਲ ਪੁਰਾਣਾ ਔਰ ਅੱਜ ਵੀ ਇੱਥੋਂ ਪਾਣੀ ਨਿਕਲਦਾ। ਲੇਕਿਨ ਜੇ ਆਪਾਂ ਉਹੀ ਗੱਲ ਕੀਤੀ ਜਾਵੇ, ਅਸੀਂ ਮਤਲਬ ਖੂਹ ਕਹਿ ਦਿੰਦੇ ਹਾਂ, ਪਰ ਇਹ ਕੁੰਡ ਆ ਔਰ ਇੱਥੇ ਅੱਜ ਵੀ ਪਾਣੀ ਮੌਜੂਦ ਆ। ਔਰ ਇਸ ਜਿਹੜਾ ਇਹ ਜਲ ਆ, ਔਰ ਇਸ ਜਲ ਦੇ ਨਾਲ ਪੰਡਿਤ ਜੀ ਨੇ ਦੱਸਿਆ ਕਿ ਬਹੁਤ ਸਾਰੀਆਂ ਬਿਮਾਰੀਆਂ ਵੀ ਦੂਰ ਹੁੰਦੀਆਂ। ਤੇ ਆਜੋ ਹੁਣ ਆਪਾਂ ਚੱਲਦੇ ਹਾਂ। ਸੋ ਤੁਹਾਨੂੰ 1000 ਸਾਲ ਪੁਰਾਣਾ ਇਸ ਮੰਦਿਰ ਦੇ ਨਜ਼ਦੀਕ ਹੀ ਆਪਾਂ ਖੂਹ ਵੀ ਦਿਖਾਤਾ। ਸੋ ਆਪਾਂ ਹੁਣ ਦੋਸਤੋ ਚੱਲਦੇ ਹਾਂ।
ਹਾਂਜੀ ਦੋਸਤੋ, ਹੁਣ ਮੈਂ ਤੁਹਾਨੂੰ ਇਸ ਮੰਦਿਰ ਦੀ ਧਰਮਸ਼ਾਲਾ ਦਿਖਾ ਰਿਹਾ ਕਿ ਜਦੋਂ ਵੀ ਦੂਰ ਦੁਰਾਡੇ ਤੋਂ ਸੰਗਤ ਆਉਂਦੀ ਹੈ, ਯਾਤਰੀ ਆਉਂਦੇ ਨੇ ਇੱਥੇ ਮੱਥਾ ਟੇਕਣ, ਔਰ ਉਹਨਾਂ ਦੇ ਰਹਿਣ ਦੇ ਲਈ ਦੇਖੋ ਵੀ ਕਿੱਡੀ ਵਧੀਆ ਇਹ ਧਰਮਸ਼ਾਲਾ ਬਣਾਈ ਗਈ ਹੈ। ਸਾਰੀ ਧਰਮਸ਼ਾਲਾ ਇਹ ਏਸੀ ਆ। ਔਰ ਦੇਖੋ ਕਿੰਨਾ ਵਧੀਆ ਹਰਾ ਘਾਹ ਔਰ ਦਰਖਤ ਹੀ ਦਰਖਤ, ਕਿੰਨਾ ਆਨੰਦ ਆ ਰਿਹਾ ਦੋਸਤੋ। ਔਰ ਦੋਸਤੋ, ਸ਼ਹਿਰ ਸਰਹਿੰਦ ਦੇ ਵਿੱਚ ਰਹਿੰਦੇ ਹੋਏ ਮੈਂ ਪਹਿਲੀ ਵਾਰ ਇੱਥੇ ਆਇਆ, ਪਰ ਆਇਆ ਤਾਂ ਮੈਨੂੰ ਬਹੁਤ ਜ਼ਿਆਦਾ ਸਕੂਨ ਮਿਲ ਰਿਹਾ। ਔਰ ਦੇਖੋ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਰਖਤ ਬਹੁਤ ਲੱਗੇ ਨੇ ਇੱਥੇ, ਸਭ ਨਾਲੋਂ ਵੱਡੀ ਗੱਲ ਆ। ਸੋ ਤੁਸੀਂ ਦੇਖ ਸਕਦੇ ਹੋ। ਔਰ ਦੋਸਤੋ, ਇੱਥੇ ਇਹ ਲੰਗਰ ਹਾਲ ਹੈ ਜੀ ਇਸ ਮੰਦਿਰ ਦਾ। ਔਰ ਇੱਥੇ ਇਹਨਾਂ ਦਾ ਮਤਲਬ ਜਿਹੜਾ ਸਿਸਟਮ ਕੀ ਹੈ, ਦੇਖੋ, ਇਹ ਬੈਠਣ ਨੂੰ ਬਹੁਤ ਸਾਰੀਆਂ ਕੁਰਸੀਆਂ ਰੱਖੀਆਂ ਗਈਆਂ ਕਿ ਜਿਹੜੀ ਵੀ ਸੰਗਤ ਆਉਂਦੀ ਆ ਔਰ ਕੁਰਸੀਆਂ ਤੇ ਬੈਠ ਕੇ ਆਰਾਮ ਤੇ ਲੰਗਰ ਛਕ ਸਕਦੀ ਹੈ। ਔਰ ਇੱਥੋਂ ਕੀ ਹੈ ਕਿ ਬਿਲਕੁਲ ਨਾਲ ਹੀ ਨਜ਼ਦੀਕ ਕਿਚਨ ਆ, ਇੱਥੋਂ ਜੋ ਵੀ ਆ ਲੰਗਰ ਬਣ ਕੇ ਇੱਥੇ ਇਹ ਰੱਖ ਦਿੰਦੇ ਆ ਤੇ ਆਪਣੀ ਆਪਣੀ ਪਲੇਟ ਚੱਕ ਕੇ ਬੰਦਾ, ਮਤਲਬ ਜਿਹੜੇ ਸੰਗਤ ਆਉਂਦੀ ਆ, ਆਪਣੀ ਆਪਣੀ ਪਲੇਟ ਚੱਕ ਕੇ ਆਪਣਾ ਪਾ ਕੇ ਔਰ ਜਿਹੜੀਆਂ ਇਹ ਕੁਰਸੀਆਂ ਤੇ ਬੈਠ ਕੇ ਆਰਾਮ ਤੇ ਲੰਗਰ ਛਕ ਲੈਂਦੀ ਹੈ ਜਿਹੜੀ ਵੀ ਸੰਗਤ ਆਉਂਦੀ ਹੈ ਇੱਥੇ। ਤਾਂ ਦੋਸਤੋ, ਅਸੀਂ ਵੀ ਹੁਣ ਦੇਖੋ ਵੀ ਇੱਥੇ ਇਹਨਾਂ ਨੇ ਕਿਹਾ ਕਿ ਥੋੜ੍ਹੀ ਜਿਹੀ ਚਾਹ ਵੀ ਪੀਓ ਤੁਸੀਂ, ਔਰ ਅਸੀਂ ਚਾਹ ਦਾ ਲੰਗਰ ਛਕ ਰਹੇ ਹਾਂ ਜੀ। ਤੇ ਬਹੁਤ ਸਾਰੀਆਂ ਇੱਥੇ ਤਸਵੀਰਾਂ ਵੀ ਲੱਗੀਆਂ ਹੋਈਆਂ ਨੇ। ਬਾਕੀ ਥੋੜ੍ਹਾ ਜਿਹਾ ਸਾਨੂੰ ਦੱਸ ਦਿਓ ਵੀ ਇਹ ਜਿਹੜੀਆਂ ਤਸਵੀਰਾਂ, ਕਿਉਂਕਿ ਵੀਡੀਓ ਦੇ ਵਿੱਚ ਇਹ ਤਸਵੀਰਾਂ ਆ ਜਾਣੀਆਂ ਫਿਰ, ਕਿਉਂਕਿ ਜਿਹੜੇ ਭਰਾ ਹੁੰਦੇ ਨੇ, ਭੈਣਾਂ ਹੁੰਦੀਆਂ, ਉਹ ਪੁੱਛ ਲੈਂਦੀਆਂ ਵੀ ਤਸਵੀਰਾਂ ਕਾਹਦੀਆਂ ਇਹ ਲੰਗਰ ਹਾਲ ਦੇ ਵਿੱਚ, ਥੋੜ੍ਹਾ ਜਿਹਾ ਦੱਸ ਦਿਓ।
ये जिनके घर के लोग एक्सपायर हो गए हैं, वो अपने उनको सम्मान देने के लिए या कहते हैं कि याद में, उनकी याद में वो यहाँ पे फोटो लगाते हैं।
उनकी याद में। फोटो लगाते हैं।
फोटो लगाते हैं। और ये लगी रहेंगी यहाँ पे, बहुत टाइम से लगी हुई है कईयों की।
ਠੀਕ ਹੈ। हाँ। ਬਸ ਇਹੀ ਗੱਲਬਾਤ ਆ। ਸੋ ਦੋਸਤੋ, ਹੁਣ ਆਪਾਂ ਚਾਹ ਦਾ ਲੰਗਰ ਛਕ ਕੇ ਅੱਗੇ ਚੱਲਦੇ ਹਾਂ। ਹਾਂਜੀ ਦੋਸਤੋ, ਤੁਹਾਨੂੰ ਅੱਜ ਮਾਤਾ Shri Chakreshwari Devi Jain ਮੰਦਰ ਦੇ ਤੁਹਾਨੂੰ ਦਰਸ਼ਨ ਕਰਾਏ। ਔਰ ਅੱਜ ਦੀ ਜਿਹੜੀ ਇਹ ਵੀਡੀਓ ਆ, ਸਾਰੇ ਭੈਣ ਭਰਾਵਾਂ ਨੂੰ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰਨੀ ਆ ਔਰ ਦਿਖਾਣੀ ਆ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤਾਂ ਪਲੀਜ਼ ਆਪਣੇ ਕਮੈਂਟਸ ਵੀ ਜ਼ਰੂਰ ਦੇਣੇ ਆ। ਸੋ ਇਸੇ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਆਪਣਾ ਅਮਨ।